ਤੁਹਾਡੇ ਵਾਸਤੇ ਲੈ ਕੇ ਆਏ ਘੱਟ ਰੇਟ ਵਾਲੇ ਮੋਟਰਸਾਈਕਲ। ਜਿਹੜੇ ਵੀ ਮੇਰੇ ਵੀਰ ਭਾਈ ਨੂੰ ਮੋਟਰਸਾਈਕਲ ਚਾਹੀਦਾ, ਬਜਟ ਘੱਟ ਹੈ ਤੇ ਭਰੋਸੇ ਵਾਲੇ ਬੰਦਿਆਂ ਦੀ ਦੁਕਾਨ ਤੇ ਆਏ ਆ। ਤੇ ਇਹ ਵੀਡੀਓ ਆਪਾਂ ਕੋਈ ਸਿਫਾਰਸ਼ ਤੇ ਨਹੀਂ ਅਪਲੋਡ ਕਰ ਰਹੇ, ਆਪਦਾ ਐਕਸਪੀਰੀਅੰਸ ਸ਼ੇਅਰ ਕਰਦੇ ਆ। ਆਪਾਂ ਮੋਟਰਸਾਈਕਲ ਇੱਥੋਂ ਖਰੀਦਦੇ ਹੀ ਰਹਿੰਦੇ ਆ। ਬਾਈਆਂ ਦੇ ਰੇਟ ਵੀ ਜਾਇਜ਼ ਨੇ ਤੇ ਮੋਟਰਸਾਈਕਲ ਵੀ ਸਹੀ ਮਿਲੂਗਾ। ਤੇ ਬਾਕੀ ਖਾਸ ਗੱਲ ਇਹ ਆ ਵੀ ਪੁਰਾਣੇ ਨਵੇਂ ਸਾਰੇ ਮੋਟਰਸਾਈਕਲਾਂ ਤੇ ਜਿਹੜਾ ਲੋਨ ਹੋ ਜਾਊਗਾ, ਠੀਕ ਹੈ। ਤੇ ਬਈ ਆਹ ਕਿੰਨੇ ਦਾ ਵੀਰੇ?
ਇਹ ਦੋ ਹਜ਼ਾਰ ਤਿੰਨ ਮਾਡਲ ਜੀ।
ਦੋ ਹਜ਼ਾਰ ਤਿੰਨ ਮਾਡਲ। ਕਿਹੜਾ ਇਹ ਮੋਟਰਸਾਈਕਲ ਕਿਹੜਾ?
ਇਹ ਸਿਟੀ ਡਾਊਨ।
ਠੀਕ ਹੈ ਜੀ, ਇਹਦਾ ਰੇਟ ਰੂਟ ਕੀ ਆ?
ਇਹ ਹੈਗਾ ਜੀ ਸਾਢੇ ਸੋਲਾਂ ਹਜ਼ਾਰ ਦਾ।
ਸਾਢੇ ਸੋਲਾਂ ਹਜ਼ਾਰ ਦਾ। ਲੈਣ ਦੇਣੀ ਹੈ ਕਿ ਹੋਰ ਮਾਨਤਾਨ ਵੀ ਹੋ ਜੂ?
ਬਸ ਲੈਣ ਦੇਣੀ ਮੌਕੇ ਤੇ ਹੋ ਜੂ।
ਠੀਕ ਹੈ। ਤੇ ਇਹ ਰੇਟ ਬਈ ਤੁਹਾਨੂੰ ਜਮਾ ਲੈਣ ਦੇਣ ਵਾਲੀ ਦੱਸਾਂਗੇ, ਇਹ ਨਹੀਂ ਹੈਗਾ ਵੀ ਆਪਾਂ ਰੇਟ ਵੱਧ ਦੱਸੀ ਜਾਈਏ ਬਾਅਦ ਚ ਘਟੀ ਜਾਈਏ, ਠੀਕ ਹੈ ਜੀ। ਤੇ ਆਹ ਵੀਰੇ ਸਪਲੈਂਡਰ ਕਿੰਨੇ ਦਾ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਜੀ।
ਇਹਦਾ ਕੀ ਰੇਟ ਰਹੂਗਾ?
ਇਹ ਹੈਗਾ ਸਾਢੇ ਸਤਾਈ ਹਜ਼ਾਰ ਦਾ।
ਸਾਢੇ ਸਤਾਈ ਹਜ਼ਾਰ ਦਾ। ਉਸ ਤੋਂ ਬਾਅਦ ਇੱਕ ਸਪਲੈਂਡਰ ਇਹ, ਇਹਦਾ ਕੀ ਰੇਟ ਆ ਬਈ?
ਇਹ ਦੋ ਹਜ਼ਾਰ ਛੇ ਮਾਡਲ।
ਠੀਕ ਹੈ ਜੀ, ਇਹਦਾ ਰੇਟ?
ਇਹ ਤੇਈ ਦਾ।
ਤੇ ਉਸ ਤੋਂ ਬਾਅਦ ਆ ਗਿਆ ਰੈੱਡ ਕਲਰ ਦਾ ਬਾਈ ਡੀਲੈਕਸ ਪੀ ਬੀ ਉਨਤਾਲੀ, ਇਹਦਾ ਕੀ ਰੇਟ ਆ ਬਾਈ, ਕੀ ਮਾਡਲ ਹੈ?
ਇਹ ਰੇਟ ਹੈਗਾ ਜੀ ਸਾਢੇ ਸਤਾਈ ਹਜ਼ਾਰ ਦਾ।
ਠੀਕ ਹੈ ਜੀ, ਠੀਕ ਹੈ। ਤੇ ਇੰਜਨ ਗੇਅਰਾਂ ਦੀ ਗਾਰੰਟੀ ਫੁੱਲ ਆ?
ਇਹਦੀ ਫੁੱਲ ਜ਼ਿੰਮੇਵਾਰ। ਇਹਦੇ 'ਚ ਖਾਸੀਅਤ ਇਹ ਆ ਵੀ ਇਹਦੇ ਪਲੇਟਾਂ ਵੀ ਲੱਗਣਗੀਆਂ ਸਰਕਾਰੀ, ਨਹੀਂ ਲੱਗਦੀਆਂ ਨਹੀਂ।
ਠੀਕ ਹੈ, ਸਰਕਾਰੀ ਪਲੇਟਾਂ ਲੱਗ ਜਾਣਗੀਆਂ, ਆਨਲਾਈਨ ਬੋਲਦਾ।
ਆਨਲਾਈਨ ਬੋਲਦਾ।
ਤੇ ਬਾਕੀ ਬਾਈ ਗੱਲ ਇਹ ਆ, ਇਹਨਾਂ ਤੇ ਲੋਨ ਹੋ ਜਾਏਗਾ?
ਹਾਂ ਜੀ, ਹਾਂ, ਫੁੱਲ ਕਰਾ ਦਾਂਗੇ ਲੋਨ, ਕੋਈ ਗੱਲ ਨਹੀਂ।
ਠੀਕ ਹੈ। ਡਾਊਨ ਪੇਮੈਂਟ ਕਿੰਨੀ ਕੁ ਦੇਣੀ ਪਊ? ਜਿਵੇਂ ਉਹ ਮੋਟਰਸਾਈਕਲ ਵੀਹ ਪੱਚੀ ਹਜ਼ਾਰ ਦਾ ਮੰਨ ਲਓ, ਪੱਚੀ ਹਜ਼ਾਰ ਦਾ ਮੰਨ ਲਓ, ਇਹਦੇ ਡਾਊਨ ਪੇਮੈਂਟ ਕਿੰਨੀ ਦੇਣੀ ਪਊ?
ਡਾਊਨ ਹਾਂ ਡਾਊਨ ਪੇਮੈਂਟ ਅੱਠ ਦਸ ਹਜ਼ਾਰ ਰੁਪਇਆ।
ਠੀਕ ਹੈ, ਮਤਲਬ ਕਿ ਤੁਹਾਨੂੰ ਤੀਹ ਕੁ ਪਰਸੈਂਟ ਪੈਸੇ ਦੇਣੇ ਪੈਣਗੇ ਪੱਚੀ ਹਜ਼ਾਰ ਮੋਟਰਸਾਈਕਲ ਦੇ।
ਹਾਂ ਹਾਂ।
ਹਾਂ, ਤੇ ਆਹ ਵੀਰੇ ਸਪਲੈਂਡਰ,
ਇਹ ਹੈਗਾ ਦੋ ਹਜ਼ਾਰ ਦਸ ਮਾਡਲ ਹੈ ਜੀ, ਸਾਢੇ ਛੱਬੀ ਹਜ਼ਾਰ ਦਾ ਜੀ।
ਇਹਦਾ ਕੀ ਰੇਟ ਆ ਬਾਈ? ਇਹ ਦਸ ਮਾਡਲ ਪਿਆ ਬਿਲਕੁਲ ਨਵਾਂ ਹੀ ਆ, ਹੈ ਪੂਰੇ ਸਾਫ਼ ਮੋਟਰਸਾਈਕਲ ਨੇ ਵੀਰੇ ਸਾਰੇ। ਤੇ ਇਹਦਾ ਕੀ ਰੇਟ ਆ ਬਾਈ?
ਸਾਢੇ ਛੱਬੀ ਹਜ਼ਾਰ ਦਾ ਜੀ।
ਠੀਕ ਹੈ, ਲੈਣ ਦੇਣ ਤੇ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਬਾਕੀ ਜੇ ਤੁਸੀਂ ਪੇਮੈਂਟ ਕਰ ਦੋਗੇ, ਥੋਥੋਂ ਨਹੀਂ ਆਇਆ ਜਾਂਦਾ, ਰਸਤੇ ਰਾਹਦਾਰੀ ਤੁਸੀਂ ਪਾ ਦਿਓ ਬਾਈ ਨੂੰ, ਤੁਹਾਡੇ ਕੋਲੇ ਪਹੁੰਚਦਾ ਵੀ ਕਰ ਦੂਗਾ। ਬਾਕੀ ਪੇਪਰਾਂ ਦੀ ਗਾਰੰਟੀ ਸਾਡੇ ਕੰਨੀਓ ਵੀ ਫੁੱਲ ਆ। ਤੇ ਇਹ ਵੀਰੇ ਆਹ ਸਿਲਵਰ,
ਸਿਲਵਰ ਤੇਰਾਂ ਮਾਡਲ, ਇਹ ਸਾਢੇ ਪੈਂਤੀ ਦਾ ਜੀ।
ਇਹ ਕਿੰਨੇ ਦਾ ਜੀ? ਸਾਢੇ ਪੈਂਤੀ ਹਜ਼ਾਰ ਦਾ।
ਆਹ ਖੜਾ ਸੈਲਫ ਵਾਲਾ ਆਹ ਨਵਾਂ ਮੋਟਰ
ਤੇ ਇਹ ਸੈਲਫ ਸਟਾਰਟ ਵਾਲਾ ਪ੍ਰੋ ਆ ਚੌਦਾਂ, ਇਹ ਕੀ ਕੀ ਰੇਟ ਆ ਇਹਦਾ ਵੀਰੇ?
ਚੌਦਾਂ ਮਾਡਲ, ਇਹ ਸਾਢੇ ਅਠੱਤੀ ਹਜ਼ਾਰ ਦਾ
ਜਾਇਜ਼ ਰੇਟ ਆ ਜਮਾ ਹੈ। ਨਵਾਂ ਤਾਂ ਇਹ ਲੱਖ ਰੁਪਏ ਦਾ ਹੋ ਗਿਆ ਹੋਊ ਬਾਈ,
ਹੈ। ਨਵਾਂ ਮੰਨ ਲਾ ਵੀ ਇੱਕ ਲੱਖ ਪੰਜ ਹਜ਼ਾਰ ਦਾ ਹੋ ਗਿਆ।
ਇੱਕ ਲੱਖ ਪੰਜ ਦਾ ਨਵਾਂ ਬਾਈ। ਆ ਮੋਟਰਸਾਈਕਲ ਨਵਾਂ ਹੀ ਪਿਆ, ਤੁਹਾਡਾ ਵਧੀਆ ਫਾਇਦਾ। ਇਹ ਤੇ ਮੇਨ ਗੱਲ ਇਹ ਤੇ ਕਿਸ਼ਤਾਂ ਹੋ ਜਾਣਗੀਆਂ ਡਾਊਨ ਪੇਮੈਂਟ ਦੇ ਕੇ ਪੰਦਰਾਂ ਵੀਹ ਹਜ਼ਾਰ ਰੁਪਇਆ। ਤੇ ਇਹ ਵੀਰੇ
ਇਹ ਹੈਗਾ ਅਠਾਰਾਂ ਮਾਡਲ,
ਦੋ ਹਜ਼ਾਰ ਅਠਾਰਾਂ ਮਾਡਲ, ਇਹਦਾ ਕੀ ਰੇਟ ਆ ਵੀਰੇ?
ਇਹ ਸਾਢੇ ਉਣੰਜਾ ਹਜ਼ਾਰ ਦਾ ਜੀ।
ਇਹ ਸਾਢੇ ਉਣੰਜਾ ਹਜ਼ਾਰ ਦਾ। ਇਹ ਵੀ ਬਾਈ ਪਾਵਰ ਸਟਾਰਟ ਆ, ਸਪਲੈਂਡਰ ਪਲੱਸ ਦੇ ਵਿੱਚ ਹੈ, ਟਾਇਰ ਟੂਰ ਬਿਲਕੁਲ ਨਵੇਂ ਆ ਤੇ ਪਲੇਟਾਂ ਸਰਕਾਰੀ ਹਾਈ ਸਿਕਿਉਰਿਟੀ ਲੱਗੀਆਂ ਹੋਈਆਂ। ਤੇ ਇਹ ਪਲੈਟੀਨਾ ਬਾਈ, ਇਹਦਾ ਕੀ ਰੇਟ ਆ ਬਾਈ?
ਇਹ ਗਿਆਰਾਂ ਮਾਡਲ ਜੀ, ਇਹ ਹੈਗਾ ਗਾ ਸਾਢੇ ਉਨੱਤੀ ਹਜ਼ਾਰ ਦਾ।
ਸਾਢੇ ਉਨੱਤੀ ਹਜ਼ਾਰ ਦਾ, ਜਮਾ ਜਾਇਜ਼ ਰੇਟ। ਤੇ ਆਹ ਵੀਰੇ ਡੀਲੈਕਸ,
ਇਹ ਤਾਂ ਹੀਰਾ ਗਾ,
ਜਮਾ ਨਵੀਂ ਪਿਆ ਤਾਂ।
ਜਮਾਂ ਨਵਾਂ।
ਮਾਡਲ ਕਿਹੜਾ ਬਾਈ ਇਹ?
ਇਹ ਹੈਗਾ ਗਾ ਦੋ ਹਜ਼ਾਰ ਉੱਨੀ ਮਾਡਲ।
ਦੋ ਹਜ਼ਾਰ ਉੱਨੀ ਮਾਡਲ ਬਾਈ, ਬਿਲਕੁਲ ਐਂ ਲੱਗਦਾ ਜਿਵੇਂ ਦੋ ਹਜ਼ਾਰ ਪੱਚੀ ਮਾਡਲ ਹੁੰਦਾ। ਟਾਇਰਾਂ ਤੇ ਵੀ ਹਜੇ ਕੰਡੇ ਜੇ ਨਹੀਂ ਮਰੇ, ਜਮਾ ਨਵਾਂ ਹੀ ਪਿਆ। ਤੇ ਇਹ ਚ ਮਾਨਤਾਨ ਹੋ ਜੂ ਕੁਛ ਹੋਰ?
ਇਹ ਤਾਂ ਪੂਰਾ ਹੀ ਕਰ ਦਾਂਗੇ।
ਪੂਰਾ ਹੀ ਪੂਰਾ ਮਾਨਤਾਨ ਹੀ ਕਰ ਦੇਣਗੇ ਬਾਈ ਦਾ।
ਇਹ ਸਾਢੇ ਤਰਤਾਲੀ ਹਜ਼ਾਰ।
ਸਾਢੇ ਤਰਤਾਲੀ ਹਜ਼ਾਰ ਦਾ ਲੈ ਜਮਾ ਨਵਾਂ ਮੋਟਰਸਾਈਕਲ। ਤੇ ਆਹ ਵੀਰੇ, ਆਹ ਸਿਟੀ ਹੰਡਰਡ?
ਇਹ ਸਿਟੀ ਹੰਡਰਡ ਪੰਦਰਾਂ ਮਾਡਲ ਜੀ।
ਦੋ ਹਜ਼ਾਰ ਪੰਦਰਾਂ ਮਾਡਲ। ਸਿਟੀ ਹੰਡਰਡ ਵਾਸਤੇ ਬਾਈ ਬਾਈਆਂ ਦੇ ਕਮੈਂਟ ਬਹੁਤ ਆਉਂਦੇ ਸੀਗੇ, ਸਿਟੀ ਹੰਡਰਡ ਜਿਹੜੇ ਬੰਦੇ ਚਾਹਵਾਨ ਨੇਗੇ ਇਹਦੇ। ਇਹ ਕਿੰਨੇ ਦਾ ਬਾਈ?
ਇਹ ਹੈਗਾ ਜੀ ਸਾਢੇ ਚੌਂਤੀ ਹਜ਼ਾਰ ਦਾ।
ਸਾਢੇ ਚੌਂਤੀ ਹਜ਼ਾਰ। ਤੇ ਜਿਹੜੇ ਬਾਈਆਂ ਨੂੰ ਹੋਰ ਸਪਲੈਂਡਰ ਚਾਹੀਦਾ ਜਾਂ ਡੀਲੈਕਸ ਚਾਹੀਦਾ, ਇਹ ਦੋਨਾਂ ਦਾ ਕੀ ਰੇਟ ਆ ਬਾਈ?
ਇਹ ਡੀਲੈਕਸ ਉੱਨੀ ਮਾਡਲ ਚਾਲੀ ਦਾ ਦੇ ਦਾਂਗੇ ਇਹ।
ਠੀਕ ਹੈ ਜੀ। ਇਹ?
ਇਹ ਦੇ ਦਾਂਗੇ ਦਸ ਮਾਡਲ ਆ ਸਾਢੇ ਅਠਾਈ ਹਜ਼ਾਰ ਦਾ, self start.
Power start. Motorcycle ਦੀ ਕੰਡੀਸ਼ਨ ਚੰਗੀ ਆ ਸਾਰਿਆਂ ਦੀ ਲਗਭਗ, ਤੇ ਇੱਥੇ ਤੁਹਾਨੂੰ ਮਤਲਬ ਕਿ ਸਾਫ਼ ਹੀ ਮਿਲਣਗੇ ਮੋਟਰਸਾਈਕਲ ਸਾਰੇ। ਆਹ ਬਾਈ?
ਇਹ ਚੌਦਾਂ ਮਾਡਲ ਆ, ਇਹ ਹੈਗਾ ਤੀਹ ਹਜ਼ਾਰ ਦਾ।
ਇਹ ਜੀ?
ਇਹ ਹੈਗਾ ਬਾਰਾਂ ਮਾਡਲ ਆ, ਇਹ ਬੱਤੀ ਹਜ਼ਾਰ ਦਾ।
ਇਹ ਕਿੰਨੇ ਦਾ ਜੀ? ਠੀਕ ਹੈ ਜੀ। ਤੇ ਇੱਧਰ ਪਲਟੀਨੇ, ਆਹ ਪਲੈਟੀਨਾ ਜਿਹੜਾ ਵੀਰੇ, ਇਹ ਕੀ ਰੇਟ ਆ?
ਇਹ ਅਠਾਰਾਂ ਮਾਡਲ ਜੀ।
ਠੀਕ ਹੈ ਜੀ।
ਇਹ ਅਠਾਰਾਂ ਮਾਡਲ ਹੈਗਾ ਸਾਢੇ ਅੜਤਾਲੀ ਦਾ।
ਤੇ ਇਹ ਜੀ?
ਉੱਨੀ ਮਾਡਲ ਇਕਵੰਜਾ ਦਾ।
ਇਹ ਕਿੰਨੇ ਦਾ ਜੀ? ਇਹ ਜੀ?
ਦਸ ਮਾਡਲ ਆ ਤਿੰਨੇ ਹੀ ਦਸ ਮਾਡਲ ਖੜਿਆ, ਸਤਾਈ ਸਤਾਈ ਹਜ਼ਾਰ।
ਕਿੰਨੇ ਦਾ ਜੀ ਇਹ? ਆ ਤਿੰਨੇ ਸਾਰੇ ਤਿੰਨੇ ਸਤਾਈ ਸਤਾਈ ਹਜ਼ਾਰ ਦੇ ਨੇ ਬਾਈ। ਇਹਨਾਂ ਦਾ ਸਕਰੀਨਸ਼ਾਟ ਆਪਾਂ ਅਲੱਗ ਤੋਂ ਵੀ ਲਾ ਦਿਆਂਗੇ। ਤੇ ਆ ਜਾਓ ਬਈ ਇੱਧਰ। ਤੇ ਇੱਕ ਆਹ ਖੜੀ ਹੈ ਹੋਂਡਾ ਐਕਟਿਵਾ ਵੀਰੇ, ਇੱਕ ਹੋਰ ਇਹ?
ਹਾਂ ਜੀ।
ਹੋਂਡਾ ਐਕਟਿਵਾ, ਇਹਦਾ ਕੀ ਮਾਡਲ ਆ ਜੀ?
ਪੰਦਰਾਂ ਮਾਡਲ, ਇਹ ਸੋਲਾਂ ਮਾਡਲ ਜੀ।
ਸੋਲਾਂ।
ਹਾਂ ਜੀ।
ਰੇਟ ਬਾਈ ਇਹਦਾ?
ਰੇਟ ਬਸ ਇਹਦਾ ਤਾਂ ਜਾਇਜ਼ ਹੀ ਆ ਜੰਮੀ ਯਾਰ, ਸਾਢੇ ਪੈਂਤੀ ਹਜ਼ਾਰ ਰੁਪਇਆ।
ਤਾਂ ਸਾਡੇ ਇਹ ਜੇ ਕਿਸੇ ਮੇਰੀ ਭੈਣ ਨੂੰ ਐਕਟਿਵਾ ਚਾਹੀਦੀ ਹੈ, ਇਹਦੇ ਉੱਤੇ ਕਿਸ਼ਤਾਂ ਵੀ ਹੋ ਜਾਣਗੀਆਂ। ਪੈਂਤੀ ਹਜ਼ਾਰ ਰੁਪਿਆ ਰੇਟ ਹੈ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਜ਼ਿਆਦਾ ਨਹੀਂ ਹੋਣਾ। ਜਾਇਜ਼ ਰੇਟ ਹੀ ਮੰਗਿਆ ਬਾਈ ਨੇ। ਤੇ ਇਹ ਤੇ ਕਿਸ਼ਤਾਂ ਹੋ ਜਾਣਗੀਆਂ?
ਹਾਂ ਹਾਂ ਕਰਵਾ ਦਾਂਗੇ।
ਠੀਕ ਹੈ ਜੀ। ਕਿਸ਼ਤਾਂ ਵਾਲੇ ਬਾਈ ਸਾਹਮਣੇ ਹੀ ਨੇ ਉਧਰ, ਉਹਦੀ ਕਰ ਦਿੰਦੇ ਆ ਇਹ। ਤੇ ਆਹ?
ਇਹ ਹੈਗਾ ਦਸ ਮਾਡਲ ਡਿਸਕਵਰ,
ਠੀਕ ਹੈ ਜੀ। ਇਹ ਸੌ ਸੀਸੀ ਹੈ ਜੀ?
ਸੌ ਸੀਸੀ, ਚਾਰ ਗੇਰਾਂ ਵਾਲਾ, ਸਾਢੇ ਅਠਾਰਾਂ ਹਜ਼ਾਰ।
ਇਹਦੀ ਕੀ ਡਿਮਾਂਡ ਹੈ ਜੀ? ਸਾਢੇ ਅਠਾਰਾਂ ਹਜ਼ਾਰ। ਤੇ ਇੱਕ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਿਵੇਂ ਦਾ ਮੋਟਰਸਾਈਕਲ ਤੁਹਾਨੂੰ ਚਾਹੀਦਾ ਕਮੈਂਟ ਜ਼ਰੂਰ ਕਰ ਦਿਆ ਕਰੋ, ਅਗਲੀ ਵੀਡੀਓ ਆਪਾਂ ਫਿਰ ਉਵੇਂ ਦੀ ਪਾਵਾਂਗੇ। ਤੇ ਆਹ ਸਿਟੀ ਹੰਡਰਡ ਬਾਈ?
ਇਹ ਸਿਟੀ ਹੰਡਰਡ ਹੈਗਾ ਪੰਦਰਾਂ ਮਾਡਲ, ਦੇਖ ਮਾੜਾ ਨੇੜੇ ਕਰਕੇ ਦੇਖ, ਸਮੋਕ ਹੋਇਆ ਹੋਇਆ ਸਾਰਾ।
ਸਾਰੇ ਉੱਪਰ ਬਲੈਕ ਲੈਮੀਨੇਸ਼ਨ ਹੋਇਆ ਹੋਇਆ ਹੈ, ਟੈਂਟ ਕਹਿ ਦਿੰਦੇ ਆਪਾਂ ਜਿਹਨੂੰ। ਤੇ ਕੰਡੀਸ਼ਨ ਚੰਗੀ ਹੈ ਤੇ ਪੁਰਾਣੀ ਇੰਜਨ ਵਾਲੇ ਵਾਂਗੂ ਖੜਾ ਇੰਜਨ ਹੈ ਇਹਦਾ, ਹਨਾ?
ਹਾਂ ਜੀ।
ਤੇ ਕਿੰਨਾ ਇਹਦਾ ਰੇਟ ਰੂਟ?
ਬਸ ਉਹੀ ਸਾਢੇ ਚੌਂਤੀ ਦੀ।
ਸਾਢੇ ਚੌਂਤੀ ਹਜ਼ਾਰ। ਤੇ ਆਹ ਪਲੈਟੀਨਾ ਆ ਗਿਆ ਜੀ ਅੱਗੇ ਗਜਾਂ 'ਚ। ਤੇ ਇਹ ਕਿੰਨਾ ਦਾ?
ਚੌਦਾਂ ਮਾਡਲ, ਚੌਦਾਂ
ਚੌਦਾਂ ਮਾਡਲ ਜੀ। ਇਹ ਡੀਲੈਕਸ ਬਾਈ?
ਪੰਦਰਾਂ ਮਾਡਲ, ਸਾਢੇ ਪੈਂਤੀ ਦਾ।
ਇਹ ਕੀ ਰੇਟ ਹੈ ਜੀ ਇਹਦਾ? ਆਹਾ ਜੀ ਟੀ ਵੀ ਐਸ?
ਇਹ ਸਾਢੇ ਚੌਂਤੀ ਦਾ ਅਠਾਰਾਂ ਮਾਡਲ।
ਤੇ ਇਹ ਪਲਸਰ ਜੀ?
ਇਹ ਤਾਂ ਤਿਆਰ ਕਰਨ ਵਾਲਾ ਹਜੇ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਐਂ ਇਹ।
ਪੰਦਰਾਂ ਹਜ਼ਾਰ ਦਾ ਪਲਸਰ ਇੱਕ ਸੌ ਪੈਂਤੀ ਸੀਸੀ, ਪੰਜਾਬ ਨੰਬਰ, ਤੇ ਬਾਕੀ ਕੰਡੀਸ਼ਨ ਪੂਰੀ ਚੰਗੀ ਆ, ਧੋਣ ਵਾਲਾ, ਸਰਵਿਸ ਕਰਨ ਵਾਲੀ ਆ, ਟੁੱਟ ਫੁੱਟ ਕੋਈ ਨਹੀਂ ਹੈਗੀ ਤੇ ਕਾਗਜ਼ਾਂ ਦੀ ਬਾਈ ਦੀ ਪੂਰੀ ਫੁੱਲ ਗਾਰੰਟੀ ਆ। ਤੇ ਅੱਗੇ ਵੀਰੇ ਆਹ ਪਲੈਟੀਨਾ
ਹਾਂ, ਇਹ ਚੌਦਾਂ ਮਾਡਲ ਆ,
ਦੋ ਹਜ਼ਾਰ ਚੌਦਾਂ, ਕਿੰਨੇ ਦਾ ਬਈ ਇਹ?
ਅਠੱਤੀ ਹਜ਼ਾਰ ਦਾ।
ਤੇ ਆਹ ਸਪਲੈਂਡਰ ਵੀਰੇ ਸਿਲਵਰ ਉੱਨੀ ਆ, ਚੌਦਾਂ ਉਹ ਸੀ ਅੱਗੇ ਪਿੱਛੇ, ਠੀਕ ਆ।
ਇਹਦੇ ਉੱਨੀ ਮਾਡਲ ਹੈ ਵੀਰ ਜੀ। ਹਾਂ, ਉੱਨੀ ਮਾਡਲ।
ਇਹ ਕਿੰਨੇ ਦਾ ਜੀ?
ਉੱਨੀ ਮਾਡਲ ਮਿਲੂਗਾ ਆਪਾਂ ਨੂੰ ਪਚਵੰਜਾ ਹਜ਼ਾਰ ਦਾ।
ਠੀਕ ਹੈ ਜੀ, ਠੀਕ ਆ। ਤੇ ਬਾਕੀ ਇਧਰ ਤਾਂ ਆਪਾਂ ਬਣਾ ਲਿਆ। ਤੇ ਬਾਕੀ ਬਈ ਸਾਰਿਆਂ ਤੇ ਕਿਸ਼ਤਾਂ ਹੋ ਜਾਂਦੀਆਂ ਨੇ?
ਸਾਰਿਆਂ ਦੇ ਵਾਢੇ ਲਾ ਵੀਰੇ।
ਠੀਕ ਆ ਜੀ। ਬਾਈ ਭਰੋਸੇ ਵਾਲੀ ਦੁਕਾਨ ਆ ਪੂਰੀ ਫੁੱਲ, ਆਪਦੇ ਕੰਨੀਓ ਰਾਏ ਦਿੰਦੇ ਤੁਹਾਨੂੰ ਪਰਸਨਲੀ, ਕਾਗਜ਼ ਪੱਤਰਾਂ ਦੇ ਬਾਕੀ ਸਾਰਿਆਂ ਦੇ ਵਧੀਆ ਚੀਜ਼ ਮਿਲੂਗੀ ਤੁਹਾਨੂੰ ਭਰੋਸਾ। ਤੇ ਬਾਕੀ ਆ ਗਾਹਕ ਤੁਸੀਂ ਦੇਖ ਸਕਦੇ ਹੋ, ਇੱਕ ਮੋਟਰਸਾਈਕਲ ਹੁਣੀ ਸੇਲ ਕੀਤਾ ਬਾਈਆਂ ਨੇ ਤੇ ਇੱਕ ਦਾ ਹੋਰ ਸੌਦਾ ਚੱਲੀ ਜਾਂਦਾ। ਤੇ ਵਧੀਆ ਕੰਮ ਆ ਬਾਈਆਂ ਦਾ, ਇੱਥੇ ਪਹੁੰਚਿਓ। ਤੇ ਹੋਰ ਕਿੱਦਾਂ ਦਾ ਮੋਟਰਸਾਈਕਲ ਚਾਹੀਦਾ ਕਮੈਂਟ ਕਰਕੇ ਜਰੂਰ ਦੱਸਿਓ। ਮੋਟਰਸਾਈਕਲ ਬਾਈ ਕੱਟ ਵੀ ਲੈਂਦੇ ਆ ਤੇ ਪੁਰਾਣੇ ਮੋਟਰਸਾਈਕਲ ਤੇ ਕਿਸ਼ਤਾਂ ਵੀ ਹੋ ਜਾਂਦੀਆਂ ਤੀਹ ਪਰਸੈਂਟ ਡਾਊਨ ਪੇਮੈਂਟ ਪਰ ਭਰ ਕੇ। ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।